ਕਦੇ ਮੂਲੀ ਵਾਲੇ ਪਰੌਂਠੇ, ਕਦੇ ਗੋਭੀ ਵਾਲੇ, ਕਦੇ ਮੇਥਿਆਂ ਵਾਲੇ ਤੇ ਕਦੇ ਪਨੀਰ ਵਾਲੇ। ਸਵੇਰੇ, ਦੁਪਹਿਰੇ ਕਦੇ ਖੋਆ, ਕਦੇ ਪਿੰਨੀਆਂ, ਕਦੇ ਪੰਜੀਰੀਆਂ ਤੇ ਕਦੇ ਸਾਗ, ਮੱਕੀ ਦੀ ਰੋਟੀ, ਬਾਜਰੇ ਦੀ ਰੋਟੀ ਤੇ ਸਾਗ ਬਣਾ ਕੇ ਆਪਣੇ ਸਕਿਆਂ ਨੂੰ ਵੰਡਣਾ।
ਸੱਚੀ ਮੁੱਚੀ।
ਸਾਗ, ਮੂਲੀਆਂ, ਪਾਲਕ ਫ੍ਰੀ ਵਿੱਚ ਵੰਡ ਦੇਣੇ। ਇਹ ਹੈ ਆਪਣੇ ਪਿੰਡਾ ਦਾ ਸਰਦੀਆਂ ਦਾ ਦ੍ਰਿਸ਼ ਤੇ ਕਿਹਨੂੰ ਕਿਹਨੂੰ ਇਹ ਦ੍ਰਿਸ਼ ਪਸੰਦ ਆ? ਇਹੀ ਹੈ ਆਪਣੇ ਪਿੰਡਾਂ ਦੀ ਰੌਣਕ ਤੇ ਪਿੰਡਾਂ ਦੀ ਖਾਸੀਅਤ। ਤੇ ਮੈਨੂੰ ਤਾਂ ਬਹੁਤ ਮਾਣ ਹੈ, ਪਿੰਡ 'ਚੋਂ ਆਈ ਧੀ ਹਾਂ, ਇਸ ਕਰਕੇ ਮੈਨੂੰ ਬਹੁਤ ਮਾਣ ਹੈ ਇਸ ਚੀਜ਼ ਦਾ।